ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਦੋ ਹਜ਼ਾਰ ਚੌਵੀ। ਸਭ ਤੋਂ ਹੌਟ ਮੰਨੀ ਜਾਂਦੀ ਸੀਟ ਫਿਰੋਜ਼ਪੁਰ ਸੀਟ, ਇੱਥੋਂ ਵੱਖ-ਵੱਖ ਕੈਂਡੀਡੇਟਾਂ ਨੇ ਆਪਣੇ ਚੋਣ ਨਾਮਜ਼ਦਗੀ ਪੱਤਰ ਭਰ ਚੁੱਕੇ ਹਨ। ਕਈ ਕੈਂਡੀਡੇਟਾਂ ਦਾ ਤਾਂ ਪੁਰਜੋਰ ਸ਼ੋਰਾਂ ਤੇ ਵਿਰੋਧ ਕੀਤਾ ਜਾ ਰਿਹਾ ਹੈ ਕਿਸਾਨਾਂ ਵੱਲੋਂ, ਸਵਾਲ ਕੀਤੇ ਜਾ ਰਹੇ ਹਨ ਕਿਸਾਨਾਂ ਵੱਲੋਂ। ਤਾਂ ਕੈਂਡੀਡੇਟ ਆਪਣੇ ਆਪਣੇ ਚੋਣ ਪ੍ਰਚਾਰ ਕਰ ਰਹੇ ਹਨ। ਇੱਥੇ ਗੱਲ ਕਰਾਂਗੇ, ਸ਼ਿਵ ਸੈਨਾ ਪਾਰਟੀ ਵੱਲੋਂ ਵੀ ਆਪਣਾ ਉਮੀਦਵਾਰ ਖੜਾ ਕੀਤਾ ਗਿਆ ਫਿਰੋਜ਼ਪੁਰ ਸੀਟ ਤੋਂ, ਤਾਂ ਉਹ ਅੱਜ ਸਾਡੇ ਮੰਡੀ ਲਾਧੂਕਾ ਅੱਡੇ ਤੇ ਪਹੁੰਚੇ ਹਨ। ਬੰਟੂ ਕੁਮਾਰ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ, ਸਮਰਥਨ ਵੀ ਕੀਤਾ ਗਿਆ ਹੈ ਔਰ ਸਾਡੇ ਚੈਨਲ ਨਾਲ ਚੈਨਲ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਆਓ ਗੱਲਬਾਤ ਕਰਦੇ ਹਾਂ ਸ਼ਿਵ ਸੈਨਾ ਦੇ ਉਮੀਦਵਾਰ ਨਾਲ। ਨਾਮਜ਼ਦਗੀ ਸਰ ਪੱਤਰ ਭਰਨ ਜਾ ਰਹੇ ਤੇ ਕਿਵੇਂ ਹੰਗਾਰਾ ਜੀ?
ਜੀ। ਵਧੀਆ ਹੁੰਗਾਰਾ ਮਿਲ ਰਿਹਾ ਹੈ, ਪਬਲਿਕ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਤੇ ਅਸੀਂ ਅ, ਫਾਜ਼ਿਲਕਾ ਦੇ ਵਿੱਚੋਂ ਅੱਜ ਸਾਡੀ ਟੀਮ ਚੱਲੀ ਹੈ ਨਾਮਜ਼ਦਗੀ ਭਰਨ ਫਿਰੋਜ਼ਪੁਰ। ਤੇ ਸਭ ਤੋਂ ਵੱਡੇ ਸਾਡੇ ਜਿਹੜੇ ਮੁੱਦੇ ਹੈਗੇ ਆ, ਸਭ ਤੋਂ ਵੱਡੇ ਮੁੱਦੇ ਇਹ ਹੈਗੇ ਵੀ ਬੇਰੋਜ਼ਗਾਰੀ ਦਾ ਮੁੱਦਾ ਹੈਗਾ, ਕਿਉਂਕਿ ਫਾਜ਼ਿਲਕਾ ਜਿਹੜਾ ਬੈਲਟ ਹਮੇਸ਼ਾ ਕਿਹਾ ਜਾਂਦਾ ਇਹ ਪਿਛੜੇ ਏਰੀਏ 'ਚ ਆਉਂਦਾ ਹੈ। ਇੱਥੇ ਨਾ ਤਾਂ ਕੋਈ ਇੰਡਸਟਰੀ ਏਰੀਆ ਨਾ ਕੁਛ ਵੀ ਹੈ, ਤਾਂ ਕਰਕੇ ਜਿਹੜਾ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ। ਤੇ ਸਾਡਾ ਜਦੋਂ ਅਹ, ਕਿਉਂਕਿ ਜਿਹੜੀ ਸਾਡੀ ਸ਼ਿਵ ਸੈਨਾ ਹੈਗੀ ਹੈ, ਹਮੇਸ਼ਾ ਰੋਜ਼ਗਾਰ ਵਾਸਤੇ ਕੰਮ ਕਰਦੀ ਹੈ, ਬੰਦੇ ਲੋਕਾਂ ਦੀ ਸੇਵਾ ਕਰਦੀ ਹੈ। ਤੇ ਅਸੀਂ ਜਿਹੜਾ ਜਿੱਤ ਹਾਸਲ ਕਰਕੇ ਤੇ ਜਿਹੜਾ ਇੱਥੇ ਰੋਜ਼ਗਾਰ ਲਿਆਵਾਂਗੇ, ਜਿਹੜੇ ਬਾਰਡਰ ਏਰੀਆ ਸਾਡਾ, ਜਿਹੜੀ ਜ਼ਮੀਨਾਂ ਕੱਚੀਆਂ ਨੇ, ਉਹਨਾਂ ਨੂੰ ਪੱਕਾ ਕਰਾਇਆ ਜਾਏਗਾ। ਤੇ ਇਸ ਤੋਂ ਬਾਅਦ ਨਸ਼ੇ ਦੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਏ, ਅਸੀਂ ਹਮੇਸ਼ਾ ਹੀ ਇਸ ਤੇ ਸਾਡੀ ਜਿਹੜੀ ਟੀਮ ਹੈ ਨਸ਼ੇ ਦੇ ਖਿਲਾਫ ਹੈ, ਨਸ਼ੇ ਦੇ ਵਿਰੁੱਧ ਹੈਗੇ ਹਾਂ ਅਸੀਂ। ਸਾਨੂੰ ਜੇ ਕੋਈ ਮੰਨ ਲਓ ਜੇ ਨਸ਼ਾ ਕਰਦਾ ਜਾਂ ਵੇਚਦਾ ਪਾਇਆ ਜਾਂਦਾ, ਅਸੀਂ ਉਹਦੇ ਤੇ ਕਾਰਵਾਈ ਵੀ ਕਰਾਉਂਦੇ ਹਾਂ, ਪੁਲਿਸ ਨੂੰ ਵੀ ਦਿੰਦੇ ਹਾਂ ਤੇ ਅਸੀਂ ਨਸ਼ਾ ਬਿਲਕੁਲ ਬੰਦ ਕਰਾਵਾਂਗੇ। ਇਹ ਸਾਡੇ ਮੁੱਦੇ ਹੈਗੇ ਆ।
ਸਰ, ਆਪਣਾ ਨਾਮ ਤੇ ਪਾਰਟੀ ਦੱਸ ਦਿਓ ਜੀ।
ਹਾਂਜੀ।
ਨਾਮ ਤੇ ਪਾਰਟੀ ਜੀ।
ਮੇਰਾ ਨਾਮ ਉਮੇਸ਼ ਕੁਮਾਰ ਹੈ।
ਜੀ।
ਮੈਂ ਫਿਰੋਜ਼ਪੁਰ ਹਲਕਾ ਤੋਂ ਉਮੀਦਵਾਰ ਹਾਂ ਸ਼ਿਵ ਸੈਨਾ ਬਾਲ ਠਾਕਰੇ ਦਾ।
ਅਗਰ ਸਰ ਤੁਹਾਨੂੰ ਜਿੱਤ ਮਿਲਦੀ ਹੈ ਮੰਨ ਲਓ, ਤਾਂ ਜਿਹੜਾ ਲਾਅ ਐਂਡ ਆਰਡਰ ਖਰਾਬ ਹੈ ਜੀ, ਉਹਨੂੰ ਕਿਵੇਂ ਤੁਸੀਂ?
ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਤਾਂ ਦਾ ਤੁਹਾਨੂੰ ਵੀ ਪਤਾ ਹੈ, ਗੋਲੀਆਂ ਚੱਲਦੀਆਂ ਪਈਆਂ ਸ਼ਰੇਆਮ, ਕਾਪੇ ਚੱਲਦੇ ਪਏ ਹੈ। ਇਸ ਚੀਜ਼ ਤੇ ਕੋ- ਕਾਫੀ ਸੁਧਾਰ ਲਾਇਆ ਜਾਏਗਾ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ। ਤੇ ਸਾਡੇ ਤਾਂ ਅਸੀਂ ਤਾਂ ਹਮੇਸ਼ਾ ਹੀ ਦੇਖਦੇ ਹਾਂ ਕਿ ਕਿ ਪ੍ਰਸ਼ਾਸਨ ਕਿੰਨਾ ਕਰੇਗਾ ਜਦੋਂ ਤੱਕ ਅਸੀਂ ਨਹੀਂ ਕਰਦੇ। ਤਾਂ ਮੈਂ ਸਾਰੇ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਹਨੂੰ ਕਾਇਮ ਕੀਤਾ ਜਾਵੇ, ਕਿਉਂਕਿ ਜਨਤਾ ਹੀ ਜੇ ਸੁਧਰੇਗੀ ਤਾਂ ਇਹ ਲੋ- ਕੰਮ ਕੰਮ ਯਾਨੀ ਕਾਬਲ ਹੋਏਗਾ ਸਾਰਾ ਕੰਮ।
ਜੀ।
ਜੀ।
ਹਾਂਜੀ ਬੰਟੂ ਜੀ, ਕੀ ਕਹਿਣਾ ਚਾਹੁੰਦੇ ਜੀ? ਪੂਰਾ ਕਾਇਮ ਹੈ ਕੰਮ?
ਬਹੁਤ ਕਾਇਮ ਹੈ ਜੀ। ਸਾਰਿਆਂ ਨੂੰ ਅਪੀਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰੋ ਤੇ ਪੰਜਾਬ ਦੀ ਤਰੱਕੀ ਲਈ ਸ਼ਿਵ ਸੈਨਾ ਦਾ ਸਾਥ ਦਿਓ। ਜੈ ਸ਼੍ਰੀ ਰਾਮ।